ਉੱਥੋਂ ਕਿਸੇ ਨੇ ਖੜ੍ਹੇ ਨੇ ਕਹਿ ਤਾ ਵੀ ਇਹ ਤੁਹਾਡੇ ਵੱਸ ਦਾ ਕੰਮ ਨਹੀਂ ਚੌਧਰੀਆਂ ਦਾ। ਅੱਛਾ। ਬਲਦ ਭਜਾਉਣੇ।
ਮਿਹਣਾ ਮਾਰਤਾ?
ਮਿਹਣਾ।
ਅੱਛਾ।
ਵੀ ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ ਇਹ, ਤੁਹਾਡਾ ਕੰਮ ਹੈ ਪੱਲੇਦਾਰੀਆਂ ਦਾ।
ਵੀ ਤੁਸੀਂ ਜਿਹੜਾ ਕੰਮ ਕਰਦੇ ਹੋ ਪੱਲੇਦਾਰੀਆਂ, ਉਹੀ ਕਰੋ।
ਹਾਂ।
ਤੇ ਠੀਕ ਆ।
ਵੀ ਇਹ ਬਲਦ ਭਜਾਉਣੇ ਤੁਹਾਡੇ ਵੱਸ ਦਾ ਕੰਮ ਨਹੀਂ ਗਾ। ਇਹ ਫਿਰ ਇੰਨੀ ਗੱਲ ਸੁਣ ਕੇ ਇਹ ਕਹਿੰਦੇ, ਕੋਈ ਨਹੀਂ, ਹੁਣ ਤੁਹਾਨੂੰ ਮੈਂ ਭਜਾ ਕੇ ਹੀ ਦੱਸੂੰਗਾ। ਖੇਡ ਕਿਤੇ ਦੇਖ ਕੇ ਆਏ।
ਚੌਧਰੀ ਸਾਹਿਬ?
ਹਾਂਜੀ, ਉੱਥੋਂ ਫਿਰ ਇਹਨਾਂ ਨੇ ਫਿਰ ਮੁੜ ਕੇ ਬੌਲਦ ਲੈ ਲਏ ਦੋ ਵੱਛੇ ਅੜੈਚਿਆਂ ਤੋਂ।
ਜਦੋਂ ਉਹ ਖੇਡ ਦੇਖ ਕੇ ਆਏ?
ਹਾਂਜੀ।
ਤੇ ਬੌਲਦ ਤਾਂ ਤੁਹਾਡੇ ਕੋਲ ਪਹਿਲਾਂ ਹੀ ਸੀ?
ਹਾਂਜੀ, ਹਾਂਜੀ।
ਜਿਹੜੇ ਰੇਹੜੀ ਵਾਲੇ ਬੌਲਦ ਸੀ, ਹਾਂਜੀ, ਉਹੀ ਖੇਡ ਤੇ ਲਗਾਏ ਫਿਰ?
ਨਹੀਂ, ਨਹੀਂ, ਫਿਰ ਅੜੈਚਿਆਂ ਤੋਂ ਲਏ ਦੋ।
ਅੜੈਚੇ ਪਿੰਡ ਦੋਰਾਹੇ ਕੋਲੇ, ਜਿੱਥੋਂ ਦਾ ਅੰਗਰੇਜ਼ ਲਾਲੀ ਹੋਣੀ ਕਬੱਡੀ ਖੇਡਦੇ ਆ ਜਿਹੜੇ।
ਦੋਰਾਹੇ ਨੇੜੇ। ਅੰਗਰੇਜ਼ ਮਲਕੀਤ ਲਾਲੀ ਹੋਣੀ। ਹਾਂਜੀ, ਉੱਥੋਂ।
ਅੱਛਾ।
ਉੱਥੋਂ ਫਿਰ ਇਹਨਾਂ ਨੇ ਲਏ ਦੋ ਵੱਛੇ। ਉਹ ਫਿਰ ਇਹ ਖੇਡ ਲੈ ਕੇ ਗਏ ਬੇਗੋਵਾਲ।
ਬੇਗੋਵਾਲ ਵੀ ਆਪਣੇ ਦੋਰਾਹੇ ਦੇ ਕੋਲੇ।
ਪਹਿਲੀ ਖੇਡ।
ਅੱਛਾ ਜੀ।
ਤੇ ਉਹ ਪਹਿਲੀ ਖੇਡ ਉੱਥੇ ਲਈ, ਉੱਥੇ ਨੰਬਰ ਮੈਂ ਕਿਹਾ ਇਹਨਾਂ ਦਾ ਸੱਤਵਾਂ ਪਤਾ ਨਹੀਂ ਅੱਠਵਾਂ ਬਣਿਆ।
ਅੱਛਾ ਜੀ।
ਠੀਕ ਹੈ ਜੀ। ਹਾਂ। ਉੱਥੋਂ ਫਿਰ ਇਹ ਆ ਗਏ ਖੇਡ ਲਾ ਕੇ।
ਖੇਡ ਲਾ ਕੇ ਆਏ ਤੇ ਉੱਥੇ ਮੰਨ ਲਓ ਜ਼ਿਮੀਂਦਾਰ ਸਾਰੇ ਬੌਲਦ ਭਜਾਉਣ ਜਾਂਦੇ ਆ।
ਹਾਂਜੀ, ਹਾਂਜੀ।
ਉੱਥੇ ਚਰਚਾ ਤਾਂ ਹੋਈ ਵੀ ਚੌਧਰੀ ਕੋਈ ਆ ਗਿਆ, ਹਾਂ। ਕਿਉਂਕਿ ਤੁਹਾਡਾ ਪਹਿਰਾਵਾ ਵੀ ਚੌਧਰੀ ਸਾਹਿਬ ਦਾ ਜੁਦਾ ਸੀ।
ਬਿਲਕੁਲ।
ਅੱਛਾ ਜੀ।
ਉੱਥੇ ਫਿਰ ਉਹ ਨਵਿਆਂ ਕਰਕੇ ਫਿਰ ਉੱਥੋਂ ਕਿਸੇ ਨੇ ਖੜ੍ਹੇ ਨੇ ਕਹਿ ਤਾ ਵੀ ਇਹ ਤੁਹਾਡੇ ਵੱਸ ਦਾ ਕੰਮ ਨਹੀਂ ਚੌਧਰੀਆਂ ਦਾ।
ਅੱਛਾ।
ਬਲਦ ਭਜਾਉਣੇ।
ਮਿਹਣਾ ਮਾਰਤਾ?
ਮਿਹਣਾ।
ਅੱਛਾ।
ਵੀ ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ ਇਹ, ਤੁਹਾਡਾ ਕੰਮ ਹੈ ਪੱਲੇਦਾਰੀਆਂ ਦਾ।
ਵੀ ਤੁਸੀਂ ਜਿਹੜਾ ਕੰਮ ਕਰਦੇ ਹੋ ਪੱਲੇਦਾਰੀਆਂ, ਉਹੀ ਕਰੋ।
ਹਾਂ।
ਤੇ ਠੀਕ ਆ।
ਵੀ ਇਹ ਬੌਲਦ ਭਜਾਉਣੇ ਤੁਹਾਡੇ ਵੱਸ ਦਾ ਕੰਮ ਨਹੀਂ ਗਾ। ਇਹ ਫਿਰ ਇੰਨੀ ਗੱਲ ਸੁਣ ਕੇ ਇਹ ਕਹਿੰਦੇ, ਕੋਈ ਨਹੀਂ, ਹੁਣ ਤੁਹਾਨੂੰ ਮੈਂ ਭਜਾ ਕੇ ਹੀ ਦੱਸੂੰਗਾ।
ਵਾਹ ਜੀ ਵਾਹ। ਇਹ ਸੀ ਚੌਧਰੀ ਜਗਨਨਾਥ ਜੀ ਖੰਨਾ, ਪਿੰਡ ਚੂਹੜਪੁਰ ਤੋਂ ਦੋਰਾਹੇ ਆਏ, ਦੋਰਾਹੇ ਤੋਂ ਖੰਨੇ ਆਏ। ਬਲਦ 50-50 ਬਲਦ, ਕਿਉਂਕਿ 25, 30, 22, 23 ਰੇਹੜੀਆਂ, ਲਗਭਗ 50 ਬਲਦਾਂ ਦੇ ਘਰੇ ਬਲਦ ਰਹਿੰਦੇ ਸੀ। ਮੁਖਤਿਆਰ ਸਿੰਘ ਜੀ ਜਰਗ ਤੇ ਸਵਰਗੀ ਸਰਦਾਰ ਅਜੀਤ ਸਿੰਘ ਜੀ ਕਢਾਣੀ, ਉਹਨਾਂ ਨਾਲ ਦੋਸਤੀ ਮੰਡੀ ਚ ਆਉਣ ਕਰਕੇ ਹੋਈ ਤੇ ਉਹਨਾਂ ਨੇ ਮੋਟੀਵੇਟ ਕੀਤਾ ਵੀ ਤੁਸੀਂ ਵਧੀਆ ਬਲਦ ਰੱਖਦੇ ਹੋ, ਵੀ ਖੇਡਾਂ ਤੇ ਵੀ ਬਲਦ ਭਜਾਓ। ਖੇਡ ਦੇਖ ਕੇ ਆਏ ਚੌਧਰੀ ਸਾਹਿਬ। ਇਹ ਇੱਕ ਇਤਫਾਕ ਆ, ਕਿਸੇ ਬੰਦੇ ਦੀ ਕਿਸੇ ਵੀ ਕਾਰੋਬਾਰ 'ਚ, ਕਿਸੇ ਵੀ ਖੇਡ 'ਚ ਪ੍ਰਾਪਤੀ। ਇੱਕ ਮਿਹਣਾ ਚੌਧਰੀ ਸਾਹਿਬ ਨੂੰ ਅੱਜ ਲੱਖਾਂ ਦਿਲਾਂ ਦਾ ਚਹੇਤਾ ਖਿਡਾਰੀ ਬਣਾ ਗਿਆ। ਜੇ ਸ਼ਾਇਦ ਉਹ ਮਿਹਣਾ ਨਾ ਵੱਜਦਾ ਤਾਂ ਚੌਧਰੀ ਸਾਹਿਬ ਉੱਥੇ ਹੀ ਡਾਵਾਂਡੋਲ, ਮੰਨ ਲਓ, ਗੱਡੀ ਵਾਲਾ ਕੋਈ ਭਜਾਇਆ, ਕੋਈ ਲੈ ਕੇ। ਅੱਛਾ, ਫਿਰ ਉਹ ਬੌਲਦ ਚੂਹੜਪੁਰ ਵਾਲੇ, ਆਪਣੇ ਅੜੈਚੇ ਵਾਲੇ ਆਪਾਂ ਭਜਾਏ।
ਹਾਂਜੀ।
ਫਿਰ ਉਦੋਂ ਬਾਅਦ ਕੀ ਗੱਲ ਫਿਰ ਸਟਾਰਟ ਹੋਈ ਜਦੋਂ ਮਿਹਣਾ ਵੱਜ ਗਿਆ?
ਫੇਰ ਜੀ ਬੌਲਦ ਲਏ ਇਹਨਾਂ ਨੇ ਪਹਿਲੇ ਝੁੰਡਾਂ ਤੋਂ, ਸਰਦਾਰ ਕੁਲਦੀਪ ਸਿੰਘ ਤੋਂ।
ਝੁੰਡਾ?
ਝੁੰਡਾਂ ਅਮਰਗੜ੍ਹ ਦੇ ਨੇੜੇ।
ਅਮਰਗੜ੍ਹ ਦੇ ਨੇੜੇ। ਇਹ ਅੱਛਾ ਜੀ।
ਮੈਂ ਤੁਹਾਨੂੰ ਦੱਸ। ਝੁੰਡਾ ਬੌਲਦ ਲਿਆ ਤੇ ਸ਼ੇਰਪੁਰੀਆ ਪੀਲਾ ਲਿਆ, ਆਹ ਬੌਲਦ।
ਇਹ ਬੌਲਦ ਸ਼ੇਰਪੁਰੀਆ ਪੀਲਾ।
ਪੀਲਾ। ਆਹਾ।
ਟੋਪੀਆਂ ਵਾਲਾ।
ਹਾਂਜੀ।
ਇਹ ਨਾਲ ਬੌਲਦ?
ਇਹ ਵੀ ਪੀਲਾ, ਇਹਨਾਂ ਤੋਂ ਹੀ ਲਿਆ ਦਾ, ਸ਼ੇਰਪੁਰੀਏ ਤੋਂ।
ਇਹ ਸ਼ੇਰਪੁਰ
ਸਾਧੂ, ਅਮਰਗੜ੍ਹ ਕੋਲੇ।
ਅਮਰਗੜ੍ਹ ਕੋਲ। ਇਹ ਨਾਲ ਬਾਈ ਜੀ ਕੌਣ ਖੜੇ ਆ?
ਇਹ ਹੈ ਜੀ ਚਾਬਕ ਸੀਗੇ ਆਪਣੇ ਹਰਦਿੱਤ ਸਿੰਘ ਲਖਮੀਪੁਰ।
ਹਰਦਿੱਤ ਸਿੰਘ ਲਖਮੀਪੁਰ।
ਲਖਮੀਪੁਰ, ਜਿਹੜਾ ਬਾਬਾ ਬੋਹੜ ਵੀ ਆਪਾਂ ਕਹਿ ਸਕਦੇ ਹਾਂ ਚਾਬਕੀ ਦੇ ਵਿੱਚ ਵੀ।
ਇਹ ਹੈਗੇ ਆ ਹਜੇ?
ਨਹੀਂ ਜੀ, ਇਹ ਨਹੀਂ ਹੈਗੇ। ਤੇ ਇਹਨਾਂ ਦਾ ਗਾਹਾਂ ਬੇਟਾ ਸੀ ਹਰਬੰਸ।
ਹਰਬੰਸ।
ਹੁਣ ਇਹਨਾਂ ਦਾ ਪੋਤਾ ਜਿਹੜਾ ਸੋਨੀ, ਆਪਣੇ ਠੋਕਰਾਂ ਬਣਾਉਂਦਾ।
ਅੱਛਾ, ਅੱਛਾ, ਇਹ ਸੋਨੀ ਲਖਮੀਪੁਰ ਦੇ ਦਾਦਾ ਜੀ ਆ।
ਦਾਦਾ ਜੀ। ਹਾਂਜੀ, ਹਾਂਜੀ।
ਬਹੁਤ ਪੁਰਾਣੇ ਬੰਦੇ ਆ।
ਬਹੁਤ ਪੁਰਾਣੇ।
ਅੱਛਾ, ਇਹਨਾਂ ਨੇ ਫਿਰ ਇਹ ਚਾਬਕੀ ਵੀ ਕਰਦੇ ਸੀ?
ਹਾਂਜੀ।
ਅੱਛਾ, ਫਿਰ ਉੱਥੋਂ ਬੌਲਦ ਲਏ ਤੁਸੀਂ?
ਝੁੰਡਾਂ ਤੋਂ ਬੌਲਦ ਲਿਆ, ਉਹ ਇਹੋ ਜਿਹਾ ਬੌਲਦ ਸੀਗਾ ਜੀ, ਜਦ ਤਾਂ ਸਾਰੇ ਆਮ ਤੁਰ ਕੇ ਹੀ ਜਾਂਦੇ ਸੀਗੇ।
ਹਾਂਜੀ।
ਇੱਕ ਆਪਣੇ ਹੀ ਸੀਗੇ ਜਿਹੜੇ ਟਰੱਕ 'ਚ ਬੌਲਦ ਜਾਂਦੇ ਸੀ।
ਅੱਛਾ, ਇਹ ਵੀ ਇੱਕ ਵੱਡੀ ਗੱਲ ਆ ਵੀ ਬਲਦਾਂ ਵਾਲੇ ਵੀਰ ਬਹੁਤੇ ਕਿਸਾਨ ਭਰਾ, ਜ਼ਿਮੀਂਦਾਰ ਭਰਾ, ਕਿਉਂਕਿ ਉਹੀ ਸੀ ਚੌਧਰੀ, ਇੱਕੋ ਇੱਕ ਚੌਧਰੀ ਸੀ। ਉਹ ਬਲਦ ਕੋਈ ਟਰਾਲੀ 'ਚ ਉਦੋਂ ਜਾ ਸਕਦਾ ਸੀ ਜਾਂ ਕੋਈ ਤੋਰ ਕੇ ਤੇ ਚੌਧਰੀ ਦੇ ਬਲਦ ਟਰੱਕ 'ਚ ਜਾਣ ਲੱਗ ਗਏ।
ਤੋਰ ਕੇ ਹੀ ਆਉਂਦੇ ਸੀ। ਜਾਂਦੇ ਸੀ।
ਥੋੜ੍ਹੀ ਬਹੁਤੀ ਜੈਲਸੀ ਵੀ ਹੋਈ ਹੋਊ।
ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ।
ਨਹੀਂ, ਦੇਖੋ, ਉਹ ਗੱਲ ਹੋ ਜਾਂਦੀ ਆ ਵੀ ਜੱਟ ਜੱਟਾਂ ਦਾ, ਫੱਤੂ ਨਰੈਣ ਦਾ, ਵੀ ਇਹ ਕੱਲ੍ਹ ਚੌਧਰੀ ਆ ਕੇ ਟਰੱਕ 'ਚ ਆਉਣ ਲੱਗ ਗਿਆ। ਤੇ ਜੱਟਾਂ ਨੇ ਫਿਰ ਥੋੜ੍ਹੀ ਜਿਹੀ ਟਸਰ ਤਾਂ ਕੀਤੀ ਹੋਊ।
ਹਾਂ, ਆਪ ਕਾਰ 'ਚ ਜਾਂਦੇ ਸੀ।
ਅੱਛਾ, ਨਾਲ ਹੀ ਫਿਰ ਆਪ ਫਿਰ ਤਾਂ ਬਹੁਤੀ ਅੱਗ ਲੱਗੀ ਹੋਊ, ਕਿਉਂਕਿ ਇਹ ਤਾਂ ਕੁਦਰਤੀ ਗੱਲ ਆ ਵੀ।
ਕਾਰ 'ਚ। ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਪਿਆਰ ਸੀਗਾ ਪਰ ਲੋਕਾਂ ਦਾ।
ਲੋਕਾਂ ਕੋਲ ਤਾਂ ਸਾਈਕਲ ਵੀ ਨਹੀਂ ਸੀ।
ਹਾਂ, ਇਹ ਤਾਂ ਹੈ ਜੀ।
ਜਿਹੜੇ ਸਮਿਆਂ ਦੀਆਂ ਆਪਾਂ ਗੱਲਾਂ ਕਰਦੇ ਆ। ਇਹ ਕਿਹੜੇ ਸੰਨ ਦੀ ਗੱਲ ਸੀ ਅੰਦਾਜ਼ਾ?
ਇਹ 70 ਦੇ ਨੇੜੇ ਤੇੜੇ ਦੀ ਗੱਲ ਹੈ ਜੀ।
70 ਦੇ ਵਿੱਚ, ਦਹਾਕੇ ਦੇ ਵਿੱਚ ਮੇਰੇ ਖਿਆਲ ਵੀ ਮੰਤਰੀਆਂ ਸੰਤਰੀਆਂ ਕੋਲੇ ਕਿਸੇ ਕੋਲ ਕਾਰ ਹੁੰਦੀ ਹੋਊ।
ਨਹੀਂ, ਨਹੀਂ।
ਖੰਨੇ ਸ਼ਹਿਰ 'ਚ ਕਿੰਨੀਆਂ ਕਾਰਾਂ ਸੀ ਉਦੋਂ?
ਖੰਨੇ ਦੇ ਵਿੱਚ ਇੱਕ ਤਾਂ ਆਪਣੇ ਕੋਲ ਸੀ ਐਂਬੈਸਡਰ।
ਹਾਂਜੀ।
ਇੱਕ ਕਿਹਨਾਂ ਕੋਲ, ਸਰਦਾਰ ਕਰਮ ਸਿੰਘ ਗਿੱਲ ਜੀ ਕੋਲ ਸੀਗੀ।
ਉਹ ਜਿਹੜੇ ਸਰਦਾਰ ਕਰਮ ਸਿੰਘ ਗਿੱਲ ਉਹਨਾਂ ਕੋਲੇ?
ਐਕਸ ਮਿਨਿਸਟਰ ਰਹੇ ਨੇ। ਉਹਨਾਂ ਕੋਲ ਸੀਗੀ।
ਕਿਉਂਕਿ ਉਦੋਂ ਐਂਬੈਸਡਰ ਹੀ ਜਹਾਜ਼ ਸੀ।
ਜਾਂ ਸਰਦਾਰ ਬੇਅੰਤ ਸਿੰਘ ਜੀ ਕੋਲ ਸੀਗੀ।
ਵਾਹ ਜੀ, ਮੁੱਖ ਮੰਤਰੀ ਸਾਬਕਾ।
ਹਾਂ, ਉਹਨਾਂ ਕੋਲ ਐਂਬੈਸਡਰ ਗੱਡੀ, ਉਹ ਹਜੇ ਵੀ ਉਹਨਾਂ ਦੇ ਘਰੇ ਖੜ੍ਹੀ ਆ।
ਅੱਛਾ ਜੀ।
ਉਹ ਹਜੇ ਉਹਨਾਂ ਕੋਲ ਹੁੰਦੀ ਸੀ।
ਫਿਰ ਉਹ ਕਾਰ 'ਚ ਚੌਧਰੀ ਸਾਹਿਬ, ਮੰਨ ਲਓ ਖੰਨੇ ਸ਼ਹਿਰ 'ਚ ਤਿੰਨ ਚਾਰ ਹੀ ਕਾਰਾਂ ਸੀ।
ਹਾਂਜੀ, ਹਾਂਜੀ।
ਉਹ ਲਗੇ, ਫਿਰ ਤੁਸੀਂ ਉਹ ਚੌਧਰੀ ਸਾਹਿਬ ਖੇਡ ਤੇ ਜਾਣ ਲੱਗ ਗਏ।
ਹਾਂਜੀ।
ਫਿਰ ਜਦੋਂ ਇਹ ਜੋੜੀ ਲੈ ਕੇ ਭਜਾਈ।
ਹਾਂਜੀ, ਹੁਣ ਤੁਹਾਨੂੰ ਦੱਸਾਂ, ਇਹ ਝੁੰਡਾਂ ਵਾਲਾ ਬੌਲਦ ਜਿਹੜਾ ਇਹੋ ਜਿਹਾ ਸੀ, ਜਵਾਨ ਇੰਨਾ ਸੀ ਕੱਦ।
ਹਾਂਜੀ। ਹਾਂਜੀ।
ਕੋਈ ਤਾਂ ਚਲੋ ਛੋਟੇ ਜਿਹੇ, ਮੇਰੇ ਤਾਂ ਚਲੋ ਜਨਮ ਤੋਂ ਪਹਿਲੇ ਆ ਉਹ।
ਹਾਂਜੀ।
ਫੋਟੋ ਉਹਦੀਆਂ ਮੈਂ ਪਹਿਲਾਂ ਦੇਖਿਆ, ਹੁਣ ਤਾਂ ਚਲੋ ਲੱਭੀਆਂ ਨਹੀਂ, ਤੁਹਾਨੂੰ ਦਿਖਾਉਂਦਾ।
ਹਾਂਜੀ।
ਉਹ ਟਰੱਕ ਦੇ ਵਿੱਚ ਵੀ ਖੜ੍ਹਾ ਮੂੰਹ ਬਾਹਰ ਕੱਢ ਲੈਂਦਾ, ਇੰਨਾ ਉੱਚਾ ਬੌਲਦ ਸੀਗਾ।
ਉਹਦੀ ਹਾਈਟ ਇੰਨੀ ਸੀ, ਕਿਉਂਕਿ ਜਿਹੜੇ ਦਰਸ਼ਕ ਉਹ ਵੇਲਿਆਂ ਦੇ ਜਦੋਂ ਦੇਖਣਗੇ ਮਾਲਵਾ ਟੀਵੀ ਰਾਹੀਂ, ਉਹ ਗੱਲ ਤੁਹਾਡੀ ਮੰਨਣਗੇ ਵੀ ਬੌਲਦ ਟਰੱਕ ਦੇ ਉੱਪਰ ਦੀ ਮੂੰਹ
ਬਿਲਕੁਲ ਐਂ ਬਾਹਰ ਕੱਢਿਆ ਹੁੰਦਾ ਸੀ ਉਹਦਾ ਮੂੰਹ।
ਐਡਾ ਵੱਡਾ ਬੌਲਦ ਰੱਖਣ ਦੇ ਸੋਹਣੇ ਸੁਨੱਖੇ ਸ਼ੌਕੀਨ ਸੀ ਚੌਧਰੀ ਸਾਹਿਬ।
ਐਡਾ ਉੱਚਾ ਬੌਲਦ ਸੀਗਾ ਉਹ। ਫੁੱਲ।
ਅੱਛਾ, ਜਦੋਂ ਚੌਧਰੀ ਸਾਹਿਬ ਖੇਡ ਤੇ ਜਾਣ ਲੱਗੇ, ਤੁਸੀਂ ਕਿਹੜੇ ਸੰਨ 'ਚ ਜਾਣ ਲੱਗੇ?
ਅਸੀਂ ਤਾਂ ਹੁਣੇ ਜਾਣ ਲੱਗੇ ਆਂ ਥੋੜ੍ਹਾ ਚਿਰ ਤੋਂ, ਜਦ ਤੋਂ।
ਇਹ ਮੈਂ ਤੁਹਾਨੂੰ ਦੱਸਦਾ ਜੀ, ਇਹਨਾਂ ਨੇ ਜਦੋਂ ਲਾ ਲਓ ਜੀ ਆਹ ਝੁੰਡਾਂ ਵਾਲਾ ਬੌਲਦ ਲਿਆ।
ਹਾਂਜੀ।
ਜਦ ਇਹ ਵੀ ਛੋਟੇ, ਪਰ ਇਹ ਨਾਲ ਜ਼ਰੂਰ ਜਾਂਦੇ।
ਉਦੋਂ ਨਾਲ ਜਾਣ ਲੱਗ ਗਏ।
ਸ਼ੌਕ ਹੈਗਾ ਤਾਂ ਐਵੇਂ ਕਹਿ ਦਈਏ। ਨਾਲ ਅੱਜ ਲੈਣਾ ਹੀ ਲੈਣਾ ਇਹ।
ਅੱਛਾ।
ਇਹ ਨਾਲ ਜਾਂਦੇ ਸੀ।
ਕਿਹੜੀ ਖੇਡ ਤੇ ਗਏ ਜੀ ਤੁਸੀਂ ਨਾਲ?
ਕਿੱਦਾਂ ਕਿਤੇ
ਮੈਂ ਤੁਹਾਨੂੰ ਦੱਸਦਾ ਜੀ, ਕਈ ਖੇਡਾਂ ਸੀਗੀਆਂ ਜਿੱਦਾਂ ਆਲੇ ਦੁਆਲੇ।
ਹਾਂ।
ਹੁਣ ਜਿਸ ਤਰ੍ਹਾਂ ਲਾ ਲਓ ਜੀ, ਚਲੋ ਇਹ ਬੌਲਦ ਭੱਜੇ।
ਇਹ ਕਿੱਥੇ ਪਹਿਲੀ ਵਾਰੀ ਕਿੱਥੇ, ਕਿਹੜੇ ਪਿੰਡ ਭਜਾਏ ਜੀ?
ਇਹ ਪਹਿਲੀ ਵਾਰ ਭਜਾਏ ਨੇ ਜੀ ਆਪਣੇ ਧੂਰੀ ਦੇ ਨੇੜੇ ਪਿੰਡ ਆ, ਕਿਹੜਾ ਸੀ? ਬਨਮੋਰੇ।
ਬਨਮੋਰੇ, ਅੱਛਾ ਜੀ।
ਬਨਮੋਰੇ।
ਠੀਕ ਆ।
ਉੱਥੇ ਭੱਜੇ।
ਪੋਜੀਸ਼ਨ ਆਈ ਕੋਈ?
ਪਹਿਲੀ ਪੋਜੀਸ਼ਨ ਜੀ।
ਪਹਿਲੀ ਵਾਰੀ ਤੁਸੀਂ ਲੈ ਕੇ ਭਜਾਏ।
ਹਾਂਜੀ।
ਉਹ ਸੱਤਵੇਂ ਨੰਬਰ ਤੋਂ ਮਿਹਣਾ ਉੱਥੇ ਜਾ ਕੇ ਬੌਲਦ ਲੈ ਕੇ ਭਜਾ ਕੇ ਪਹਿਲੀ ਵਾਰੀ ਉਹ ਜੋੜੇ।
ਪਹਿਲੀ ਵਾਰੀ।
ਪਹਿਲਾਂ ਇਹਨਾਂ ਦੇ ਨੰਬਰ ਕਿਹੜੇ ਬਣਦੇ ਸੀ?
ਇਹਨਾਂ ਬੌਲਦਾਂ ਦੇ ਨੰਬਰ ਬਣਦੇ, ਕੋਈ ਸਾਧੂ ਸ਼ੇਰਪੁਰੀ ਇਹਦਾ ਪੀਲਾ ਬਹੁਤ ਸੁਨੱਖਾ ਬੌਲਦ ਸੀਗਾ ਜੀ।
ਅੱਛਾ ਜੀ।
ਪੂਰਾ ਮਸ਼ਹੂਰ ਬੌਲਦ ਸੀ।
ਅੱਛਾ।
ਉਧਰੋਂ ਝੁੰਡਾਂ ਵਾਲਾ ਬੌਲਦ ਫੁੱਲ ਭੱਜਦੇ ਸੀ।
ਅੱਛਾ।
ਠੀਕ ਹੈ ਜੀ, ਇਹ ਨਵੇਂ ਇਹ ਮਿੱਤਰ ਸੀਗੇ ਦੋਏ।
ਅੱਛਾ।
ਕੁਲਦੀਪ ਸਿੰਘ ਝੁੰਡਾਂ ਤੇ ਇਹ ਸਾਧੂ ਸ਼ੇਰਪੁਰੀਆ।
ਅੱਛਾ।
ਇਹ ਆਪਸ ਚ ਮਿੱਤਰ ਵੀ ਸੀਗੇ।
ਇਹ ਬੌਲਦ ਫਿਰ ਤੁਸੀਂ ਲਏ?
ਹਾਂਜੀ।
ਫਿਰ ਤੁਹਾਡੇ ਉਦੋਂ ਹੋਰ ਕਿਹੜੇ ਬੌਲਦ ਭੱਜਦੇ ਸੀ ਬਰਾਬਰ?
ਉਸ ਟਾਈਮ ਜਿਵੇਂ ਸਰਦਾਰ ਮੁਖਤਿਆਰ ਸਿੰਘ ਜਰਗ ਜੀ ਦੇ।
ਅੱਛਾ ਜੀ।
ਸਰਦਾਰ ਜੀਤ ਸਿੰਘ ਕਢਾਣੀ ਜੀ ਦੇ।
ਹਾਂਜੀ।
ਏਦਾਂ ਬੌਲਦ ਭੱਜਦੇ ਸੀ ਮੇਨ ਜਿਹੜੇ ਇਹਨਾਂ ਦੇ।
ਉਹਨਾਂ ਦੇ।
ਹਾਂਜੀ।
ਇਹ ਉਦੋਂ
ਤੇ ਆਪਣੇ ਹਰਚੰਦ ਸਿੰਘ ਢੰਡਾਰੀ ਦੇ।
ਬਚਨ ਬਾਈ ਹੋਣੀ, ਹਾਂਜੀ, ਹਰਚੰਦ ਸਿੰਘ ਜੀ ਢੰਡਾਰੀ।
ਹਾਂਜੀ, ਹਾਂਜੀ।
ਅੱਛਾ, ਇਹ ਬੌਲਦ ਤੁਸੀਂ ਲੈ ਕੇ ਜਦੋਂ ਇਹਨਾਂ ਦੀ ਫਸਟ ਪੋਜੀਸ਼ਨ ਆਉਂਦੀ ਸੀ ਜਦੋਂ ਲਏ ਆ?
ਹਾਂਜੀ, ਹਾਂਜੀ।
ਕਿੰਨੇ ਦੇ, ਕਿੰਨੀ ਕੀਮਤ ਤੇ ਲਏ ਹੋਣਗੇ?
ਉਸ ਟਾਈਮ ਮੇਰੇ ਹਿਸਾਬ ਨਾਲ ਇਹ ਜਿਹੜਾ ਸੀਗਾ ਝੁੰਡਾਂ ਵਾਲਾ ਬੌਲਦ, ਇਹ ਲਿਆ ਸੀ 6000 ਦਾ।
ਹਾਂਜੀ। 6000 ਦਾ।
ਹਾਂਜੀ।
ਠੀਕ ਹੈ ਜੀ।
ਤੇ ਇਹ ਬੌਲਦ ਲਿਆ ਸੀ 5200 ਦਾ, ਆਹ ਪੀਲਾ।
ਪੀਲਾ।
ਹਾਂਜੀ, ਸ਼ੇਰਪੁਰੀਆ।
ਠੀਕ ਆ।
ਹਾਂਜੀ।
ਇਹ ਫਿਰ ਉੱਥੇ ਲਗਾਏ, ਫਿਰ ਕਿਹਨੇ ਹੱਕੇ ਜੀ ਇਹ?
ਸਰਦਾਰ ਹਰਦਿੱਤ ਸਿੰਘ ਲਖਮੀਪੁਰ।
ਲਖਮੀਪੁਰ ਵਾਲਿਆਂ ਨੇ।
ਹਾਂਜੀ।
ਜਦੋਂ ਚੌਧਰੀ ਸਾਹਿਬ ਹੋਣੀ ਟਰੱਕ 'ਚ ਬੌਲਦ ਉਤਰੇ, ਪਿੰਡ 'ਚ ਬਹੁਤ ਹਾਹਾਕਾਰ ਮੱਚੀ ਹੋਊ ਵੀ ਕੋਈ ਬੰਦਾ ਚੌਧਰੀ ਬਈ ਬੌਲਦ ਟਰੱਕ 'ਚ ਲੈ ਕੇ ਆਇਆ।
ਹਾਂਜੀ, ਹਾਂਜੀ।
ਕੀ ਮਿਲਿਆ ਉਦੋਂ ਇਨਾਮ, ਕੁਛ ਯਾਦ ਹੋਊ?
ਇਨਾਮ ਉਸ ਟਾਈਮ ਘੇ ਦਿੰਦੇ ਸੀਗੇ ਜੀ।
ਘਿਓ?
ਹਾਂਜੀ।
ਠੀਕ ਹੈ।
ਟੀਨ ਘੇ ਦਾ ਦੇ ਦਿੰਦੇ ਸੀ, ਦੇਸੀ ਘੇ ਦਿੰਦੇ ਸੀ।
ਦੇਸੀ ਘਿਓ। ਚਲੋ, ਇਹ ਫਿਰ ਜਾਣੀ ਚੌਧਰੀ ਸਾਹਿਬ ਦਾ ਉਦੋਂ ਸਿਲਸਿਲਾ ਇਹ ਚੱਲ ਪਿਆ।
ਚੱਲ ਪਿਆ ਜੀ।